ਇਨਸਾਫੀ ਹੈ।
ਹੁਣ ਤਾਂ ਤੁਸੀਂ ਕਹਿੰਦੇ ਸੀ ਬੈਂਸ ਉਹਨਾਂ ਨੇ ਚੋਰੀ
ਉਹੀ ਕਰਨ ਲੱਗਾ ਜੀ ਸਵਾਲ, ਉਹੀ ਕਰਨ ਲੱਗਾ ਸਵਾਲ। ਕਰ ਲਵਾਂ ਸਵਾਲ, ਕਰ ਲਵਾਂ ਬੈਂਸ ਸਾਹਿਬ?
ਹਾਂਜੀ।
ਪੰਜ ਸੌ ਮੁੰਡਾ, ਪੰਜ ਸੌ ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ। ਅਸੀਂ ਉਹਨਾਂ ਨੂੰ ਪੁੱਛਿਆ ਪੰਜ ਸੌ ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਾ- ਹਮਦਰਦੀ ਚੱਲ ਰਹੀ ਸੀਗੀ, ਇਹ ਪੰਜ ਸੌ ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੁਸੀਂ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਇੱਕ ਮਿੰਟ,
ਇੱਕ ਮਿੰਟ, ਇੱਕ ਪਹਿਲਾਂ ਇਹ ਸਾਹਿਬ,
ਇੱਕ ਮਿੰਟ ਜੀ, ਇੱਕ ਮਿੰਟ ਜੀ।
ਬੋਲਣ ਦਿਓ ਜਿਹੜਾ ਇਹਨਾਂ ਨੇ ਮੈਨੂੰ ਕਰਿਆ।
ਇੱਕ ਮਿੰਟ। ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ- ਨਹੀਂ, ਨਹੀਂ, ਮੰਡੀਰ ਸ਼ਬਦ
ਤੂੰ ਪੰਜਾਬ ਦੇ ਯੂਥ ਨੂੰ ਪਹਿਲਾਂ ਸੁਣ ਮੇਰੀ ਗੱਲ।
ਸਾਹਿਬ।
ਅੱਛਾ ਜੀ।
ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜ ਕੀ ਕਵਾਂਗੇ? ਹੂੰ
ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
ਹੂੰ ਪੰਦਰਾਂ ਪੰਦਰਾਂ ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ।
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ ਪੰਦਰਾਂ ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੇਰਾ ਸ- ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੈਨੂੰ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, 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 ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ, ਅਸੀਂ- ਅਸੀਂ ਇੱਜ਼ਤ ਕਰਕੇ ਗੱਲ ਤੁਸੀਂ ਤੂੰ ਤੂੰ ਕਰਕੇ ਹੋ।
ਅਸੀਂ ਉਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ। ਨਹੀਂ, ਫਿਰ ਗੱਲ ਛੋਟੇ ਵੀਰ ਗੱਲ ਗਲਤ ਨਾ ਕਰ।
ਨਹੀਂ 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 ਸਾਡਾ ਕੰਮ ਹੈ ਸਵਾਲ ਕਰਨਾ।
ਸਹੀ ਗੱਲ ਕਰ। ਫਿਰ ਮੰਡੀਰ।